ਕਲਪਿਕਾ ਬੜਾ ਲੰਬਾ ਸਮਾਂ ਚੱਲਿਆ ਔਰ ਸਾਰੀ ਜਿਹੜੀ ਮੌਜੂਦਾ ਰਾਜਨੀਤਿਕ ਵਿਵਸਥਾ ਹੈਗੀ ਹੈ ਜੋ ਪ੍ਰਸਥਿਤियां ਹੈਗੀ ਹੈ ਉਹਦੇ ਤੇ ਬੜੀ ਖੁੱਲ ਕੇ ਵਿਚਾਰ ਚर्चा ਹੋਈ ਹੈ ਇੱਕ ਤਾਂ ਕੁਝ ਐਨ ਪ੍ਰੋਗਰਾਮ ਜਿਹੜੇ ਐ ਦੋਨਾਂ ਕਲਪਿਕਾ ਦੇ ਵਿੱਚ ਉਲਿੱਕੇ ਗਏ ਆ ਉਦੇ ਵਿੱਚ 15 ਅਗਸਤ ਨੂੰ ਸ਼ਹੀਦ ਕਰਨੈਲ ਸਿੰਘ ਜੀ ਇਸਰੂ ਦੀ ਯਾਦ ਦੇ ਵਿੱਚ ਹਰ ਸਾਲ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਸਾਲਾਨਾ ਕਾਨਫਰੰਸ ਹੁੰਦੀ ਹੈ ਉਹ 15 ਅਗਸਤ ਨੂੰ ਇਸਰੂ ਦੇ ਵਿੱਚ ਕਾਨਫਰੰਸ ਹੋਏਗੀ 19 ਅਗਸਤ ਨੂੰ ਰੱਖੜਪੁੰਨਿਆਂ ਦੇ ਮੌਕੇ ਤੇ ਸਾਲਾਨਾ ਕਾਨਫਰੰਸ ਬਾਬਾ ਬਕਾਲਾ ਦੇ ਵਿੱਚ ਹੁੰਦੀ ਹੈ ਉਹ ਵੀ ਕਾਨਫਰੰਸ ਜਿਹੜੀ ਆਚਰਤੀ ਕੜਾ ਦੇ ਤਾਲ ਬਾਬਾ ਬਕਾਲਾ ਦੇ ਵਿੱਚ ਹੋਏਗੀ ਔਰ 20 ਅਗਸਤ ਨੂੰ ਹਰ ਸਾਲ ਪਰਮ ਸ਼ਹੀਦ ਸੰਤ ਹਰਚੰਦ ਸਿੰਘ ਜੀ ਲੰਗਵਾਲ ਸਾਹਿਬ ਦੀ ਬੱਸੀ ਜਿਹੜੀ ਆ ਉਹਦਾ ਸ਼ਹੀਦੀ ਸਮਾਗਮ ਉਹਨਾਂ ਦੇ ਜੱਦੀ ਸਥਾਨ ਪਿੰਡ ਲੰਗਵਾਲ ਦੇ ਵਿੱਚ ਜ਼ਿਲ੍ਹਾ ਸੰਗਰੂਰ ਦੇ ਵਿੱਚ ਉਹਦੇ ਵੀ ਵੱਡੇ ਪੱਧਰ ਤੇ ਉੱਤੇ ਤਿਆਰੀਆਂ ਕਰਕੇ ਤੇ ਵੱਡਾ ਸ਼ਹੀਦੀ ਸਮਾਗਮ ਜਿਹੜਾ ਉਹਨਾਂ ਦੀ ਯਾਦ ਦੇ ਵਿੱਚ ਇਹ ਤਿੰਨ ਜਿਹੜੇ ਵੱਡੇ ਪ੍ਰੋਗਰਾਮ ਹੈ ਇਹਦੀ ਤਿਆਰੀ ਦੇ ਸਬੰਧ ਦੇ ਵਿੱਚ ਵੀ ਸਾਰੀਆਂ ਡਿਊਟੀਆਂ ਜਿਹੜੀਆਂ ਆ ਉਹ ਲਗਾਈਆਂ ਇੱਕ ਬੜਾ ਅਹਿਮ ਫੈਸਲਾ ਸ਼੍ਰੋਮਣੀ ਅਕਾਲੀ ਦਲ ਦੀ ਅੱਜ ਦੀ ਮੀਟਿੰਗ ਕੋਰ ਕਮੇਟੀ ਦੇ ਵਿੱਚ ਹੋਇਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਉਹਨਾਂ ਨੇ ਲੰਬੇ ਸਮੇਂ ਦਾ এজেন্ডਾ ਉਹਨੂੰ ਤੈਅ ਕਰਨ ਵਾਸਤੇ ਇੱਕ ਤਿੰਨ ਰੋਜ਼ਾ ਜਿਹੜਾ ਡੇਲਿਕੇਟ ਸੈਸ਼ਨ ਹੈ ਜਨਰਲ ਡੈਲਿਕੇਟ ਇਕਲਾਸ ਸ਼੍ਰੋਮਣੀ ਅਕਾਲੀ ਦਲ ਦਾ ਉਹ ਨਵੰਬਰ ਮਹੀਨੇ ਤੇ ਵਿੱਚ ਸ਼੍ਰੀ ਅਨੰਤ ਪ੍ਰਸਾਦ ਦੇ ਵਿੱਚ ਬੁਲਾਇਆ ਜਾ ਕਿਉਂਕਿ ਜੋ ਫੈਸਲਾ ਹੋਇਆ ਕਿ ਜਿਹੜਾ ਸਾਡਾ ਪੰਥਕ ਅਜੰਡਾ ਜੋ ਪੰਜਾਬ ਨੂੰ ਤੇ ਦੇਸ਼ ਨੂੰ ਇਸ ਵੇਲੇ ਗੰਭੀਰ ਚੁਣੌਤੀਆਂ ਨੇ ਜੋ ਰੀਜਨਲ ਇਸ਼ੂਜ਼ ਨੇ ਇਸੇ ਤਰ੍ਹਾਂ ਜੋ ਖੇਤੀ ਦਾ ਸੰਕਟ ਹੈ ਬਹੁਤ ਵੱਡਾ ਗਰਾਊਂਡ ਟਰਪੀ ਹੈ ਤੇ ਪਾਣੀ ਦਾ ਵੱਡਾ ਸੰਕਟ ਹੈ ਜਿਹੜੀ ਵਾਤਾਵਰਣ ਦੀ ਜਿਹੜਾ ਬਹੁਤ ਬੜੀ ਹਾਲਤ ਪੰਜਾਬ ਦੀ ਹੋ ਗਈ ਹੈ ਐਜੂਕੇਸ਼ਨ ਦੇ ਸਾਡੀ ਪਾਲਿਸੀ ਸੇਤ ਵਾਸਤੇ ਲੋਕਾਂ ਦੀ ਕਿਸ ਤਰ੍ਹਾਂ ਦੀ ਆਉਣ ਵਾਲੇ ਸਮੇਂ ਦੀ ਲੰਬੀ ਪਾਲਿਸੀ ਹੋਣੀ ਚਾਹੀਦੀ ਹੈ ਔਰ ਜਿਹੜਾ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਤੇ ਸਿੱਖ ਡਾਇਸਪੋਰਾ ਪਾਰਕ ਦੇਸ਼ਾਂ ਦੇ ਵਿੱਚ ਬੈਠਾ ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਕੀ ਨੇ ਪੰਜਾਬੀ ਭਾਸ਼ਾ ਨੂੰ ਪਰਫਲਕਤ ਕਰਨ ਵਾਸਤੇ ਕੀ ਕੀਤਾ ਜਾ ਸਕਦਾ ਔਰ ਹੋਰ ਬਹੁਤ ਸਾਰੇ ਇਸ਼ੂ ਦਲਿਤ ਵਰਗ ਦੀਆਂ ਜਿਹੜੀਆਂ ਵੱਡੀਆਂ ਸਮੱਸਿਆਵਾਂ ਨੇ ਇਹ ਸਾਰੇ ਕਿਹੜਾ ਆਉਣ ਵਾਲੇ ਲੰਬੇ ਸਮੇਂ ਵਾਸਤੇ ਪਾਰਟੀ ਦੀ ਰੂਪਰੇਖਾ ਤੈਅ ਕਰਨ ਵਾਸਤੇ ਤੇ ਤਿੰਨ ਰੋਜ਼ਾ ਜਿਹੜਾ ਨਵੰਬਰ ਮਹੀਨੇ ਦੇ ਵਿੱਚ ਪਾਰਟੀ ਦਾ ਜਨਰਲ ਇਜਲਾਸ ਭੁਲਾਇਆ ਜਾਏਗਾ ਜਿਸ ਦੇ ਵਿੱਚ ਸਾਰੇ ਪਾਰਟੀ ਦੇ ਡੈਲੀਕੇਟ ਵੀ ਸ਼ਾਮਲ ਹੋਣ ਗਏ ਹੋਰ ਐਕਸਪਰਟਸ ਨੂੰ ਵੀ ਮੌਕਾ ਦਿਆ ਗਿਆ ਹੋਰ ਸਖਸ਼ੀਤਾ ਵੀ ਉਹਦੇ ਵਿੱਚ ਸ਼ਮੂਲਿਤ ਕਰਨ ਗਿਆ ਤੇ ਜਿਵੇਂ ਸ਼੍ਰੋਮਣੀ ਅਕਾਲੀ ਦਲ ਪਹਿਲਾ ਦੇਸ਼ ਦੇ ਵਿੱਚ ਕੇਤਰੀ ਪਾਰਟੀਆਂ ਨੂੰ ਵੱਡੀ ਲੇਟ ਦਿੰਦਾ ਰਿਹਾ ਫਰੈਡਨਿਜ਼ਮ ਤੇ ਦੇ ਨਹੀਂ ਦੇ ਉੱਤੇ ਦੇਸ਼ ਨੂੰ ਸੰਵਧਨ ਨੂੰ ਕਿਸਤਾ ਚਲਾਉਣਾ ਇਹ ਸਾਰੇ ਅਸੀਂ ਜਿਹੜੇ ਆ ਇੱਕ ਵੱਖਰਾ ਮੈਸਮ ਦਾ ਕਿ ਬ੍ਰੇਨਸਟਾਰਮਿੰਗ ਸੈਸ਼ਨ ਜਿਹੜਾ 3 ਦਿਨ ਦਾ ਇਹ ਸਾਰਾ ਕਰਕੇ ਤੇ ਆਉਣ ਵਾਲੇ ਸਮੇਂ ਦੀ ਲੰਬੇ ਸਮੇਂ ਦੀ ਜਿਹੜੀ ਪਾਰਟੀ ਦੀ ਸਾਰੀ ਰੂਪਰੇਖਾ ਉਹ ਇਹਦੇ ਵਿੱਚ ਅਸੀਂ ਉਡੀਕਾਂਗੇ। ਦੂਸਰਾ ਕਿ 422 ਇਲੈਕਸ਼ਨ ਜਿਹੜੀਆਂ ਉਹ ਆਗਿਆ। ਉਹਦਾ ਅਸੀਂ ਚਾਰੇ ਹਲਕਿਆਂ ਦੀ ਅਨਲਿਸਿਸ ਕੀਤੀ ਹੈ। ਉਹਦੇ ਵਾਸਤੇ ਵਿਸ਼ੇਸ਼ ਪਾਰਟੀ ਦੇ ਜਿਹੜੇ ਸੀਨੀਅਰ ਲੀਡਰ ਨੇ ਕਿਤੇ ਤਿੰਨ ਕਿਤੇ ਚਾਰ ਚਾਰਾ ਜਗ੍ਹਾ ਤੇ ਉਦੀ ਲਿਸਟ ਅਸੀਂ ਕੱਲ ਨੂੰ ਜਾਰੀ ਕਰਦੇ ਹਾਂਗੇ। ਉਨਾਨੂੰ ਬਤੌਰ অবজারভার ਉੱਤੇ ਤਾਲਮਿਲ ਵਾਸਤੇ ਡਿਊਟੀਆਂ ਵਾਸਤੇ ਕੰਪੇਨ ਕਿਸ ਤਰ੍ਹਾਂ ਸ਼ੁਰੂ ਕਰਨਾ ਹੈ ਉਹ ਸਾਰੀਆਂ ਚੀਜ਼ਾਂ ਕਰਨ ਵਾਸਤੇ ਕੈਂਡੀਡੇਟਸ ਦੀ ਸਕਰੀਨਿੰਗ ਕਰਨ ਵਾਸਤੇ ਸਾਰਾ ਉਹਨਾਂ ਦੀ ਜ਼ਿੰਮੇਵਾਰੀ ਹੋਏਗੀ ਉਹ ਕੱਲ ਨੂੰ ਡਿਸਟ੍ਰਿਕਟ ਕੈਰੇਟੋਰ ਉੱਤੇ ਜਾਰੀ ਹੋਵੇਗੀ ਉਹ ਡਿਊਟੀਆਂ ਅਸੀਂ ਉੱਥੇ ਤੈਅ ਕਰ ਦਿੱਤੀਆਂ ਇੱਕ ਪਾਰਟੀ ਦੀ ਅਨੁਸ਼ਾਸਨੀ ਕਮੇਟੀ ਦੀ 31 ਜੁਲਾਈ ਨੂੰ ਮੀਟਿੰਗ ਹੋਈ ਸੀ 1 ਅਗਸਤ ਨੂੰ ਮੀਟਿੰਗ ਹੋਈ ਸੀ ਉਹਦੇ ਜਿਹੜੇ ਫੈਸਲੇ ਹੋਏ ਸੀ ਮਤੇ ਪਾਸ ਕੀਤੇ ਗਏ ਸੀ ਉਹਦੇ ਵਿੱਚ ਉਹਨਾਂ ਫੈਸਲਿਆਂ ਦੀ ਪ੍ਰਵੋਹਤਾ ਜਿਹੜੀ ਆ ਉਹ ਪਾਰਟੀ ਦੀ ਵਰਕਿੰਗ ਕਮੇਟੀ ਨੇ ਜਿਹੜੀ ਆ ਉਹ ਕੀਤੀ। ਇਸੇ ਤਰ੍ਹਾਂ ਜਿਹੜੀ ਪ੍ਰਧਾਨ ਸਾਹਿਬ ਨੂੰ ਵਰਕਿੰਗ ਕਮੇਟੀ ਨੇ ਅਧਿਕਾਰਿਤ ਕੀਤਾ ਸੀ ਕਿ ਜਿਹੜੀ ਪਾਰਟੀ ਦੀ ਹੋਰ ਕਮੇਟੀ ਆ ਉਹਨੂੰ ਨਵੇਂ ਸਿਰੇ ਤੋਂ ਜਿਹੜਾ ਜਥੇਬੰਦ ਕੀਤਾ ਜਾਵੇ ਉਹਦਾ ਪੁਨਰਗਠਨ ਕੀਤਾ ਜਾਵੇ। ਉਹ ਵੀ ਕਨ ਅਨਾਉਂਸ ਹੋ ਗਿਆ ਉਹਦੀ ਵੀ ਜਿਹੜੀ ਪ੍ਰਬੰਧਕੀ ਵਰਕਿੰਗ ਕਮੇਟੀ ਨੇ ਦਿੱਤੀ ਹੈ ਇੱਕ ਵਿਸ਼ੇਸ਼ ਰੈਗੂਲੇਸ਼ਨ ਜਿਹੜੇ ਪਾਰਟੀ ਦੀ ਵਰਕਿੰਗ ਕਮੇਟੀ ਦੇ ਵਿੱਚ ਕੀਤੇ ਗਏ ਆ ਕਿਉਂਕਿ ਉਹਦੇ ਵਿੱਚ ਸੰਵਿਧਾਨ ਦੇ ਵਿੱਚ ਜਿਹੜੀ ਮਾਦ ਹੈ 5 ਐਕਸ ਤੇ 29 ਉਹਦੇ ਵਿੱਚ ਇਹ ਪ੍ਰੋਵੀਜ਼ਨ ਹੈ ਕਿ ਜੇ ਕਿਸੇ ਮੈਂਬਰ ਦੀ ਡੈਥ ਹੋ ਜਾਂਦੀ ਹੈ ਜਾਂ ਕੋਈ ਮੈਂਬਰ ਜਿਹੜਾ ਉਹ ਐਕਸਪੈਲ ਹੋ ਜਾਂਦਾ ਕਿਸੇ ਕਾਰਨ ਪਾਰਟੀ ਤੋਂ ਜਾਂ ਕੋਈ ਪਾਰਟੀ ਆਪਣੇ ਆਪ ਛੱਡ ਕੇ ਚਲਾ ਜਾਂਦਾ ਤੇ ਉਹ ਜਿਹੜਾ ਹੈਗਾ ਉਹ ਡੈਡੀਕੇਟ ਪਾਰਟੀ ਦਾ ਨਹੀਂ ਰਹਿ ਸਕਦਾ ਤੇ ਪਾਰਟੀ ਕੋਲੇ ਅਧਿਕਾਰ ਹੁੰਦੇ ਆ ਕਿ ਵਰਕਿੰਗ ਕਮੇਟੀ ਮਤਾ ਪਾਸ ਕਰਕੇ ਪ੍ਰਧਾਨ ਸ਼੍ਰਮਣੀ ਅਕਾਲੀ ਦਲ ਨੂੰ ਅਧਿਕਾਰਤ ਕਰਦੀ ਆ ਕਿ ਉਹਨਾਂ ਦੇ ਤਾਂ ਤੇ ਨਵੇਂ ਡੈਡੀਕੇਟ ਜਿਹੜੇ ਆ ਉਹ ਜਿੰਨਾ ਬਾਕੀ ਸਮਾਂ ਹਾਊਸ ਦਾ ਰਹਿੰਦਾ ਹੋਵੇ ਉਹਦੇ ਵਾਸਤੇ ਨਿਯਤ ਕਰ ਦੇਣ ਸੋ ਉਹਦੀ ਵੀ ਸਾਰੇ ਦੀ ਅੱਜ ਪ੍ਰਵਾਨਗੀ ਜਿਹੜੀ ਆ ਉਹ ਹੋਈ ਹੈ ਇੱਕ ਵਿਸ਼ੇਸ਼ ਤੌਰ ਤੇ ਸਾਰੀ ਕੋਰ ਕਮੇਟੀ ਨੇ ਇਸ ਗੱਲ ਦਾ ਗੰਭੀਰ ਨੋਟਿਸ ਲਿਆ ਕਿ ਜਿਹੜੀ ਡਾਟਾ ਪੋਲਿਟਿਕਸ ਆ ਉਹ ਪੰਜਾਬ ਦੇ ਵਿੱਚ ਸਿਖਰਾਂ ਦੇ ਉੱਤੇ ਅਨੁधिक ਉਧਾਰਨ ਹੈ ਜਿਸ ਤਰੀਕੇ ਸਰਦਾਰ ਵਿਕਰਮ ਸਿੰਘ ਮਜੀਠਾ ਸਾਹਿਬ ਨੂੰ ਲਗਾਤਾਰ ਝੂਠੇ ਕੇਸ ਰਜਿਸਟਰ ਕਰ ਕਰਕੇ ਹਾਲੇ ਕਿ ਅਦਾਲਤਾਂ ਨੇ ਉਹਨਾਂ ਨੂੰ ਜਵਾਨਤਾ ਵੀ ਦਿੱਤੀਆਂ ਪਰ ਫੇਰ ਮਾਰੀ ਨੀਤੀ ਦੇ ਨਾਲ ਉਹਨਾਂ ਨੂੰ ਪ੍ਰੇਸ਼ਾਨ ਕਰਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੂੰ ਬਤਰਾਮ ਕਰਨ ਵਾਸਤੇ ਲਗਾਤਾਰ ਕੋਸ਼ਿਸ਼ਾਂ ਹੁੰਦੀਆਂ ਆ ਕਿ ਕਦੀ ਕੋਈ ਸਿੱਟ ਬਣਾ ਕੇ ਕਦੀ ਕੋਈ ਹੋਰ ਟਾਕ ਤਰੀਕਾ ਕਰਕੇ ਤੇ ਬਿਨਾ ਮਤਲਬ ਤੋਂ ਵਾਰ-ਵਾਰ ਸੰਮਨ ਕਰਕੇ ਤੇ ਪ੍ਰੇਸ਼ਾਨ ਕਰਦਿਆ ਕੋਸ਼ਿਸ਼ ਕੀਤੀ ਜਾਂਦੀ। ਕੋਰ ਕਮੇਟੀ ਨੇ ਇਸ ਜਿਹੜੀ ਮਾਰੀ ਨੀਤੀ ਹੈ ਵਨ ਡਾਟਾ ਪੋਲਟਿਕਸ ਦੀ ਸੁਪੇ ਦੀ ਸਰਕਾਰ ਦੀ ਭਗਵੰਤ ਮਾਨ ਦੀ ਸਰਕਾਰ ਦੀ ਇਹ ਜੀ ਡਟ ਕੇ ਵਿਖੇ ਦਿੱਤੀ ਔਰ ਇਸ ਖਾਸ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਨਾ ਤਾਂ ਕਦੀ ਇਨ੍ਹਾਂ ਗੱਲਾਂ ਤੋਂ ਡਰਿਆ ਔਰ ਨਾ ਕਦੀ ਘਬਰਾਇਆ ਤੇ ਨਾ ਹੀ ਅੱਗੋਂ ਇਨ੍ਹਾਂ ਗੱਲਾਂ ਤੋਂ ਡਰੇਗਾ ਬਚੂਗਾ ਔਰ ਇਹ ਕਲੀਅਰ ਕੀਤਾ ਹੈ ਕਿ ਸਾਰੀ ਪਾਰਟੀ ਸਰਦਾਰ ਵਿਕਰਮ ਸਿੰਘ ਮਜੀਠਾ ਸਾਹਿਬ ਦੇ ਨਾਲ ਚਟਾਨ ਵਾਂਗੂ ਖੜੀ ਹੈ ਕਿ ਇਹਦਾ ਪਰੇਖਾ ਨਹੀਂ ਕਿਸੇ ਨੂੰ ਹੋਣਾ ਚਾਹੀਦਾ ਪੂਰੀ ਚੋਟਾਲਵੰਗੂ ਸਾਰੀ ਜਿਹੜੀ ਪਾਰਟੀ ਦੀ ਕੋਰ ਕਮੇਟੀ ਤੇ ਪੂਰੀ ਪਾਰਟੀ ਸਾਰੇ ਉਹਨਾਂ ਦੇ ਨਾਲ ਚੋਟਾਲਵੰਗੂ ਜਿਹੜੀ ਹੈ ਖੜੀ ਹੈ ਇਸ ਕੱਲ ਦਾ ਭੜੇਕਾ ਜਿਹੜਾ ਅਫੀਸਰ ਤੋਂ ਹੀ ਹੁਣ ਤੇ ਦਰਜੀ ਅੱਜ ਜਿਹੜੀ ਸੂਬੇ ਦੀ ਬਹੁਤ ਹੀ ਬੜੀ ਤਰਸਯੋਗ ਹਾਲਤ ਹੈ ਇਹਦੇ ਉੱਤੇ ਵੀ ਬਹੁਤ ਵੱਡੀ ਚਿੰਤਾ ਜਿਹੜੀ ਹੈ ਉਹ ਸਾਰੇ ਮੈਂਬਰਸ਼ਿਪਰਾਂ ਨੇ ਪ੍ਰਗਟ ਕੀਤੀ ਹੈ ਵਰਕਿੰਗ ਕਮੇਟੀ ਦੇ ਵਿੱਚ ਵੀ ਔਰ ਫੋਰ ਕਮੇਟੀ ਦੇ ਵਿੱਚ ਵੀ ਵੀ ਅੱਜ ਕੋਈ ਪੰਜਾਬ ਦਾ ਵਿਅਕਤੀ ਤੇ ਕੋਈ ਆਮ ਇਨਸਾਨ ਹੈ ਚਾਹੇ ਕੋਈ ਬੀਬੀ ਹੈ ਕੋਈ ਸਕੂਲ ਜਾ ਰਹੀ ਲੜਕੀ ਹੈ ਜਾਂ ਕਾਲਜ ਜਾ ਰਹੀ ਕੋਈ ਲੜਕੀ ਹੈ ਕੋਈ ਕਾਰੋਬਾਰੀ ਹੈ ਕੋਈ ਵਪਾਰੀ ਹੈ ਕੋਈ ਸਨਿਤਕਰ ਤੇ ਇੱਕ ਵੀ ਬੰਦਾ ਅੱਜ ਪੰਜਾਬ ਦੇ ਵਿੱਚ ਆਪਣੇ ਆਪ ਨੂੰ ਸੇਫ ਮਹਿਸੂਸ ਨਹੀਂ ਕਰਦਾ ਡਰਗਸ ਦਾ ਧੰਦਾ ਜਿਹੜਾ ਸਿਖਰਾਂ ਦੇ ਉੱਤੇ ਆ ਸਮਗਲਿੰਗ ਜਿਹੜੀ ਆ ਜੋਰਾਂ ਦੇ ਉੱਤੇ ਆ ਪਰ ਭਗਵਤਵਾਦ ਦੀ ਸਰਕਾਰ ਜਿਹੜੀ ਆ ਉਹ ਸੁੱਤੀ ਪਈ ਔਰ ਲੋਕੀ ਜਿਹੜੇ ਆਪਣੀਆਂ ਜਾਨਾਂ ਬਚਾਉਣ ਵਾਸਤੇ ਜਿਹੜੇ ਆ ਉਹ ਫਰੋਧੀਆਂ ਦੇ ਕੇ ਪਰਦੇ ਦੇ ਨਾਲ ਤੇ ਆਪਣੀਆਂ ਜਾਨਾਂ ਜਿਹੜੀਆਂ ਉਹ ਵਿਚਾਰੇ ਸੋ ਇਹ ਜਿਹੜੀ ਤਰਸਯੋਗ ਹਾਲਤ ਆ ਉਹਦੇ ਤੇ ਸਰਕਾਰ ਨੂੰ ਤਾੜਨਾ ਕਰਦੇ ਆ ਕਿ ਜਾ ਤ ਆਪਣੀ ਜ਼ਿੰਮੇਵਾਰੀ ਨਿਭਾਓ ਤੇ ਨਹੀਂ ਤਾਂ ਛੱਡ ਕੇ ਪਾਸੇ ਕਿਉਂਕਿ ਅੱਜ ਹਾਲਤ ਐ ਕਿ ਇਥੋਂ ਇੰਡਸਟਰੀਸਟ ਭੱਜ ਰਿਆ ਪੰਜਾਬ ਚੋਂ ਇਥੋਂ ਵਪਾਰੀ ਛੱਡ ਕੇ ਭੱਜ ਰਿਆ ਬੱਚਿਆਂ ਨੂੰ ਕੋਈ ਆਪਣਾ ਭੇਖ ਨਹੀਂ ਨਜ਼ਰ ਆਉਂਦਾ ਬੱਚੇ ਵਿਦੇਸ਼ਾਂ ਵਾਲੇ ਪਾਸੇ ਭੱਜ ਰਿਆ ਇਸ ਕਰਕੇ ਬਹੁਤ ਵੱਡੀ ਪੇਚਾਨੀ ਜਿਹੜੀ ਐ ਅੱਜ ਪੰਜਾਬ ਦੀ ਜਨਤਾ ਦੇ ਵਿੱਚ ਆ ਇਹਦੇ ਉੱਤੇ ਕੋਰ ਕਮੇਟੀ ਨੇ ਚਿੰਤਾ ਕਰਕੇ ਸਰਕਾਰ ਨੂੰ ਜਾਗਣ ਵਾਸਤੇ ਕਿਹਾ ਔਰ ਇਹ ਕਿਸ ਗੱਲ ਤੇ ਵੀ ਚਿੰਤਾ ਪ੍ਰਗਟ ਕੀਤੀ ਐ ਕਿ ਸੁਭਾ ਕੰਗਾਲੀ ਦੇ ਰਸਤੇ ਵਾਸਤੇ ਤੁਰਿਆ 700 ਕਰੋੜ ਦਾ ਕਰਜ਼ਾ ਹੁਣ ਫੇਰ ਲਿਆ ਸਾਢੇ 3 ਲੱਖ ਕਰੋੜ ਦਾ ਕਰਜ਼ਾ ਸੂਬੇ ਦੇ ਉੱਤੇ ਚੜ ਗਿਆ 65000 ਕਰੋੜ ਦਾ ਕਰਜ਼ਾ ਇਸੇ ਸਰਕਾਰ ਦੇ ਟਾਈਮ ਦੇ ਉੱਤੇ ਜਿਹੜਾ ਉਹ ਸੂਬੇ ਦੇ ਉੱਤੇ ਚੜ ਗਿਆ ਔਰ ਕਰਜ਼ਾ ਲਿਆ ਕਿਸ ਕੰਮ ਵਾਸਤੇ ਜਾਂਦਾ ਕਿ ਜਿਹੜੀ ਹੁਣ ਕੈਪੀਟਲ ਐਕਸਪੈਂਡੀਚਰ ਵਾਸਤੇ ਪੰਜਾਬ ਨੇ ਹਿੱਸਾ ਪਾੜਾ ਹੈ ਕੇਂਦਰ ਦੀਆਂ ਗ੍ਰਾਂਟਾਂ ਦੇ ਵਿੱਚ ਉਹ ਸਾਡੇ ਕੋਲ ਹੈ ਨਹੀਂ ਕਿ ਉਹ ਵੀ ਕਰਜ਼ਾ ਲੈ ਕੇ ਤੇ ਲਿਆ ਜਾ ਰਿਹਾ ਕਰਜ਼ਾ 11 ਸਾਲਾਂ ਵਾਸਤੇ ਕਿ 2035 ਤੱਕ ਭੋੜਿਆ ਜਾਏਗਾ। ਮਤਲਬ ਪੰਜਾਬ ਦਾ ਜਿਹੜਾ ਬੱਚਾ ਪੈਦਾ ਹੋ ਰਿਹਾ ਉਹਨੂੰ ਵੀ ਉਹਨਾਂ ਦੇ ਸਮੇਂ ਵਾਕੇ ਕਰਜ਼ਾਈ ਕਰਕੇ ਜਿਹੜਾ ਜਦੋਂ ਤੱਕ ਜਵਾਰ ਹੋਏਗਾ ਇਹਨਾ ਕਿੰਨਾ ਕਰਜ਼ਾ ਉਹਦੇ ਤੇ ਹੋਏਗਾ ਸੋਚਿਆ ਵੀ ਨਹੀਂ ਜਾ ਸਕਦਾ। ਇਸ ਕਰਕੇ ਇਹਦਾ ਸਾਰੇ ਹੰਗਾਮਤਾਂ ਦੇ ਉੱਤੇ ਜਿਹੜੀ ਆ ਬੜੀ ਗੰਭੀਰਤਾ ਦੇ ਨਾਲ ਅੱਜ ਵਿਚਾਰ ਵਟਾਂਦਰਾ ਹੋਇਆ। ਅਸੀਂ ਫਿਰ ਸਰਕਾਰ ਨੂੰ ਕਹਿੰਦੇ ਆ ਕਿ ਜਾ ਤਾਂ ਇੰਨੀ ਵੱਡੀ ਸ਼ਕਤੀ ਦਿੱਤੀ ਆ ਤੇ ਜਾ ਤਾ ਪਰਫਾਰਮ ਕਰੋ ਕਿਉਂਕਿ ਜਦੋਂ ਸਰਕਾਰ ਆਈ ਸੀ بڑے بڑے ਵੱਡੇ ਦੰਗ ਜੇ ਤੁਸੀਂ ਮਾਰੇ ਸੀ ਪਰ ਅੱਜ ਕਿਤੇ ਸਰਕਾਰ ਨਾਲ ਦੀ ਚੀਜ਼ ਕੋਈ ਨਜ਼ਰ ਨਹੀਂ ਆਉਂਦੀ ਇਸ ਕਰਕੇ ਕਰਪਸ਼ਨ ਸਿਖਰਾਂ ਦੇ ਉੱਤੇ ਆ ਤੇ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਉਹ ਜਾਗੇ ਜਾਂਦਾ ਪਰਫਾਰਮ ਕਰੇ ਜਾਂ ਛੱਡ ਕੇ ਪਾਸੇ ਬਹੁਤ ਧੰਨ ਇਹੜਾ ਕੰਮ ਦਾ اجلاس ਹੈ ਜੀ ਕੋਈ ਡੇਟ ਦੀ ਪੜੇ ਨਵੰਬਰ ਦੇ ਵਿੱਚ ਅਸੀਂ ਡੇਟ ਰੱਖ ਰਹੇ ਹਾਂ ਉਹ ਅਸੀਂ ਪ੍ਰੋਪਰ ਡੇਟਾ ਦੇਖ ਕੇ ਥੋੜੇ ਦਿਨਾਂ ਤੱਕ ਕਰਦੇ ਹਾਂ ਕਿ ਕਿ ਕਿਹੜੀਆਂ ਬੈਸਟ ਸੂਟ ਕਰਦੀਆਂ ਨੇ ਕਿਉਂਕਿ ਕਈ ਵਾਰੀ ਕੋਈ ਹੋਰ ਲੱਗੇ ਇੰਪੋਰਟੈਂਟ ਦਿਨ ਆ ਜਾਂਦਾ ਉਸ ਦੇਖ ਕੇ ਬੈਰੀ ਤੇ ਸਾਨੀ ਤਿੱਖਾ ਉਹ ਜਲਦੀ ਕਰਦੇ ਕਿ অবজারভার ਜਿਹੜੇ ਲਗਾਏ ਜਾ ਰਹੇ ਨੇ ਉਹਦਾ ਪੂਰੀ ਲਿਸਟ ਅਸੀਂ ਤੁਹਾਨੂੰ ਫੇਰੇ ਕਰਾਂ ਚਾਰ ਹਲ ਕਹਿੰਦੇ ਚਾਰੇ ਬਾਈ ਇਲੈਕਸ਼ਨਾਂ ਚ ਵਕਤ-ਵਕਤ ਟੀਮਾਂ ਬਣਾਉਂਦੀਆਂ ਜਿਹੜੇ ਆਸ-ਪਾਸ ਦੇ ਜ਼ਿਲ੍ਹੇ ਨੇ ਉਹਨਾਂ ਦੇ ਵਿੱਚ ਜਿਹੜੇ ਸਾਡੇ ਜ਼ਿਲ੍ਹਾ ਜੱਥੇਦਾਰ ਨੇ ਸੀਨੀਅਰ ਲੀਡਰ ਨੇ ਹਲਕਾ ਇੰਚਾਰਜ ਨੇ ਸਭ ਦੀਆਂ ਡਿਊਟੀਆਂ ਬੰਦ ਕੇ ਸਾਰਾ ਹਲਕਾ ਦੇ ਵਿੱਚ ਲੱਗੇ ਆਂ ਔਰ ਬੜੇ ਪ੍ਰਚਾਰ ਦੇ ਨਾਲ ਔਰ ਬੜੀ ਚੜ੍ਹਦੀ ਕਲਾ ਦੇ ਨਾਲ ਸਾਰੇ ਹਲਕਾ ਦੇ ਵਿੱਚ ਅਸੀਂ ਜਿਹੜੀ ਐ ਉਹ ਹੋਈ ਐ ਔਰ ਮੀਟਿੰਗ ਤੋਂ ਬਾਅਦ ਬਰੀਫ ਕਰ ਰਹੇ ਸੀ ਡਾਕਟਰ ਦਲਜੀਤ ਸਿੰਘ ਚੀਮਾ ਜੋ ਜੋ ਪ੍ਰੋਗਰਾਮ ਅਗਲੇ ਦਿਨਾਂ ਦੇ ਵਿੱਚੋ ਲਿਖੇ ਜਾਣੇ ਨੇ ਉਸ ਦੀ ਜਾਣਕਾਰੀ ਦਿੱਤੀ ਹੈ ਕਿ ਲੰਬੇ ਸਮੇਂ ਦੀ ਰੂਪਰੇਖਾ ਤੈਅ ਕਰਨ ਦੇ ਲਈ ਇੱਕ ਡੈਲੀਗੇਟ اجلاس ਜਨਰਲ ਡੈਲੀਗੇਟ اجلاس ਬੁਲਾਉਣ ਦਾ ਫੈਸਲਾ ਕੀਤਾ ਗਿਆ ਔਰ ਇਹ ਜਨਰਲ ਡੈਲੀਗੇਟ اجلاس ਨਵੰਬਰ ਮਹੀਨੇ ਦੇ ਵਿੱਚ ਮਨਾਇਆ ਜਾਏ ਬੁਲਾਇਆ ਜਾਏਗਾ ਸੋ ਉਸ ਦੇ ਨਾਲ ਨਾਲ ਜਿਹੜਾ ਹੈ ਕਈ ਹੋਰ ਫੈਸਲੇ ਲਏ ਗਏ ਨੇ ਰਖੜ ਪੁੰਨਿਆ ਤੇ ਸਿਆਸੀ ਕਾਨਫਰੰਸ ਕਰਨੈਲ ਸਿੰਘ ਇਸਰੂ ਦੀ ਵਰਸੀ ਐ ਸ਼ਹੀਦ ਕਰਨੈਲ ਸਿੰਘ ਇਸਰੂ ਦੀ ਵਰਸੀ 15 ਅਗਸਤ ਨੂੰ ਜਿਹੜੀ ਹੁੰਦੀ ਹੈ ਉੱਥੇ ਸਿਆਸੀ ਕਾਨਫਰੰਸ ਕਰਾਈ ਜਾਏਗੀ ਜਨਰ ਡੈਲੀਗੇਟ اجلاس ਬੁਲਾਇਆ ਜਾਏਗਾ ਕੋਰ ਕਮੇਟੀ ਜਿਹੜੀ ਨਵੀਂ ਫਾਰਮ ਕੀਤੀ ਗਈ ਹੈ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਦੂਜੇ ਆਗੂਆਂ ਨੂੰ ਬਾਹਰ ਦਾ ਰਸਤਾ ਦਿਖਾਇਆ ਗਿਆ ਸੀ ਉਸਤੇ ਜਿਹੜਾ ਹੈ ਉਸਦੀ ਤਾਇਦ ਕੀਤੀ ਗਈ ਹੈ ਵਰਕਿੰਗ ਕਮੇਟੀ ਵੱਲੋਂ ਔਰ ਇਸ ਤਰੀਕੇ ਦੇ ਜਿਹੜੇ ਫੈਸਲੇ ਨੇ ਉਹ ਇਸ ਕੋਰ ਕਮੇਟੀ ਦੇ ਵਿੱਚ ਕੀਤੇ ਗਏ ਨੇ ਔਰ ਇਸ ਦੇ ਨਾਲ-ਨਾਲ ਸਰਕਾਰ ਤੇ ਵੀ ਸ਼ਰਮਣੀ ਕਾਲੀ ਦਲ ਨੇ ਨਿਸ਼ਾਨੇ ਸਾਧੇ ਨੇ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਪੰਜਾਬ ਦੇ ਵਿੱਚ ਫਾਈਨੈਂਸ਼ੀਅਲ ਕ੍ਰਾਈਸਿਸ ਦਾ ਜ਼ਿਕਰ ਅਕਾਲੀ ਦਲ ਵੱਲੋਂ ਕੀਤਾ ਗਿਆ 15 ਅਗਸਤ ਨੂੰ ਸ਼ਹੀਦ ਕਰਨੈਲ ਸਿੰਘ ਦੀ ਇਸ ਨੂੰ ਵੀ ਯਾਦ ਦੇ ਵਿੱਚ ਹਰ ਸਾਲ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਲੰਮਾ ਕਾਰਜ ਕਰ ਸੁਭੀ ਹੈ ਉਹ 15 ਅਗਸਤ ਨੂੰ ਇਸ ਨੂੰ ਦੇ ਵਿੱਚ ਚਲਿਤਨ ਸੋਏ ਵੀ 29 ਅਗਸਤ ਨੂੰ ਰੱਖੜ ਕੁੰਨਿਆਂ ਦੇ ਮੌਕੇ ਤੇ ਸਾਲਾਨਾ ਕਾਨਫਰੰਸ ਬਾਬਾ ਬਕਾਲਾ ਦੇ ਵਿੱਚ ਹੁੰਦੀ ਹੈ ਉਹ ਵੀ ਕਾਨਫਰੰਸ ਜਿਹੜੀ ਆ ਚਰਤੀ ਕਲਾ ਦੇ ਸਾਧ ਬਾਬਾ ਬਕਾਲਾ ਦੇ ਵਿੱਚ ਹੋਏਗੀ ਔਰ 20 ਅਗਸਤ ਨੂੰ ਹਰ ਸਾਲ ਪਰਮ ਸ਼ਹੀਦ ਸੰਤ ਹਰਚੰਦ ਸਿੰਘ ਜੀ ਲੋਗਵਾਲ ਸਾਹਿਬ ਦੀ ਬਰਸੀ ਜਿਹੜੀ ਆ ਉਹਦਾ ਸ਼ਹੀਦੀ ਸਮਾਗਮ ਉਹਨਾਂ ਦੇ ਜੱਦੀ ਸਥਾਨ ਕੰਡ ਨੂੰ ਲੰਗਵਾਲ ਦੇ ਵਿੱਚ ਜ਼ਿਲ੍ਹਾ ਸੰਗਰੂਰ ਦੇ ਵਿੱਚ ਉਹਦੇ ਵੀ ਵੱਡੇ ਪੱਧਰ ਤੇ ਉੱਤੇ ਤਿਆਰੀਆਂ ਕਰਕੇ ਤੇ ਵੱਡਾ ਸ਼੍ਰੀਤੀ ਸਮਾਗਮ ਜਿਹੜਾ ਉਹਨਾਂ ਦੀ ਯਾਦ ਦੇ ਵਿੱਚ ਤੇ ਤਿੰਨ ਜਿਹੜੇ ਵੱਡੇ ਪ੍ਰੋਗਰਾਮ ਹਨ ਇਹਦੀ ਤਿਆਰੀ ਦੇ ਸੰਬੰਧ ਦੇ ਵਿੱਚ ਵੀ ਸਾਰੀਆਂ ਡਿਊਟੀਆਂ ਜਿਹੜੀਆਂ ਉਹ ਲਗਾਈਆਂ ਕਿ ਸ਼੍ਰੋਮਣੀ ਆਕਾਲੀ ਦਲ ਦਾ ਜਿਹੜਾ ਉਹਨਾਂ ਨੇ ਲੰਬੇ ਸਮੇਂ ਦਾ ਅਜੰਡਾ ਉਨੂੰ ਤੈ ਕਰਨ ਵਾਸਤੇ ਇੱਕ ਤਿੰਨ ਰੋਜਾ ਜਿਹੜਾ ਡੈਲੀਕੇਟ ਸੈਸ਼ਨ ਹੈ ਜਨਰਲ ਡੈਲੀਕੇਟ اجلاس ਸ਼੍ਰੋਮਣੀ ਅਕਾਲੀ ਦਲ ਦਾ ਉਹ ਨਵੰਬਰ ਮਹੀਨੇ ਦੇ ਵਿੱਚ ਸ਼੍ਰੀ ਅਨੰਤ ਪ੍ਰਸਾਦ ਦੇ ਵਿੱਚ ਬੁਲਾਇਆ ਗਿਆ ਤੇ ਜਿਵੇਂ ਸ਼੍ਰੋਮਣੀ ਅਕਾਲੀ ਦਲ ਪਹਿਲਾ ਦੇਸ਼ ਦੇ ਵਿੱਚ ਖੇਤਰੀ ਪਾਰਟੀਆਂ ਨੂੰ ਵੱਡੀ ਡੀਡ ਦਿੰਦਾ ਰਿਹਾ ਫੈਟਰਨਿਜ਼ਮ ਦੇ ਦੇ ਦੀਆਂ ਦੇ ਉੱਤੇ ਦੇਸ਼ ਨੂੰ ਸੰਭਾਲ ਨੂੰ ਕਿਸ ਤਰ੍ਹਾਂ ਚਲਾਉਣਾ ਇਹ ਸਾਰੇ ਅਸੀਂ ਜਿਹੜੇ ਆ ਇੱਕ ਵਕਰਾ ਮੈਸੂਮ ਦਾ ਕਿ ਬ੍ਰੇਨਸਟਾਰਮਿੰਗ ਸੈਸ਼ਨ ਜਿਹੜਾ 3 ਦਿਨ ਦਾ ਇਹ ਸਾਰਾ ਕਰਕੇ ਤੇ ਆਉਣ ਵਾਲੇ ਸਮੇਂ ਦੀ ਲੰਬੇ ਸਮੇਂ ਦੀ ਜਿਹੜੀ ਪਾਰਟੀ ਦੀ ਸਾਰੀ ਰੂਪਰੇਖਾ ਉਹ ਇਹਦੇ ਵਿੱਚ ਅਸੀਂ ਉਡੀਕਾਂ